ਆ ਹਰ ਇੱਕ ਦੇ ਘਰੇ ਕਲੇਸ਼ ਪੈ ਰਿਹਾ ਹੈ। ਤਾਈ ਲੜੀ ਜਾਵੇ, ਉਹਦੀ ਨੂੰਹ ਲੜੀ ਜਾਵੇ, ਅਕਲੇ ਮੈਂ ਜਾਣਾ ਛੁੱਟੀਆਂ ਚ, ਉਹ ਕਹਿੰਦੀ ਮੈਂ ਜਾਣਾ। ਸੱਸ ਨੂੰਹ ਦੋਨੇ ਹੀ ਲੜੀ ਜਾਂਦੀਆਂ। ਉਹ ਰੱਬ ਦਾ ਸ਼ੁਕਰ ਹੈ ਆਪਣੇ ਘਰੇ ਨਹੀਂ ਹੈਗਾ ਕਲੇਸ਼ ਇਹ। ਹਰਪ੍ਰੀਤ, ਦਾ ਬਾਈਕ ਤੇ ਚੱਕੀ ਫਿਰਦੀ ਆਂ ਤੂੰ?
ਮੈਂ ਤਾਂ ਪੇਕੀ ਜਾਂਦੀ ਆਂ ਆਪਦੇ ਛੁੱਟੀਆਂ 'ਚ।
ਪੇਕੀ ਜਾਂਦੀ ਆਂ ਛੁੱਟੀਆਂ ਚ?
ਹਾਂ, ਤੇ ਹੁਣ ਤੈਨੂੰ ਨਹੀਂ ਪਤਾ ਛੁੱਟੀਆਂ ਮਿਲ ਗਈਆਂ?
ਉਹ ਆ ਝੋਲਾ ਜਿਹਾ ਕਿਹਦਾ ਪਿਆ ਹੈਗਾ? ਹਾਂ,
ਹੁਣ ਮੈਨੂੰ ਕੀ ਪਤਾ ਝੋਲਾ ਕਿਹਦਾ ਪਿਆ, ਤੂੰ ਹੀ ਧਰ ਕੇ ਆ ਗਿਆ ਹੋਏਗਾ ਜਾਂ ਤੂੰ ਬਾਹਰੋਂ ਲਿਆਇਆ ਹੋਏਗਾ।
ਮੈਂ ਤਾਂ ਕੋਈ ਤੇਰਾ ਨਹੀਂਗਾ, ਮੈਂ ਤਾਂ ਤੂੰ ਤੇਰੇ ਬੇਬੇ ਦਾ।
ਇਹ ਤਾਂ ਬੇਬੇ ਦਾ ਝੋਲਾ ਹੈ। ਹਾਂ,
ਬੇਬੇ ਨੇ ਕਾਹਦੇ ਵਾਸਤੇ ਝੋਲਾ ਤਿਆਰ ਕਰ ਰੱਖਿਆ?
ਹੁਣ ਮੈਨੂੰ ਕੀ ਪਤਾ ਕਾਹਦੇ ਹੱਥ ਕਰ ਰੱਖਿਆ, ਕਿੱਥੇ ਆ ਬੇਬੇ?
ਉਹ ਮੈਨੂੰ ਕੀ ਪਤਾ, ਮੈਂ ਤਾਂ ਬਾਹਰੋਂ ਆਇਆ ਹੈਗਾ। ਉਹ ਮੈਂ
ਬਾਹਰੋਂ ਆਇਆ ਜਾਂ ਲਿਆ ਬੇਬੇ ਨੂੰ ਸੱਦ ਕੇ ਜਾਂਦਾ ਤੂੰ ਦੇ ਪੈਸੇ ਨਹੀਂ ਬੇਬੇ ਤੋਂ ਦਬਾ, ਹੁਣ ਕਿਰਾਇਆ ਤਾਂ ਮੈਂ ਕਿੱਥੋਂ ਲਾਉਂਗੀ?
ਲੈ ਲੋਕਾਂ ਦੇ ਘਰੇ ਕਲੇਸ਼ ਪੈ ਰਿਹਾ ਹੈ।
ਹਾਂ,
ਉਹ ਤਾਏ ਕੀ ਲੜੀ ਜਾਣ, ਤਾਈ ਕਹਿੰਦੀ ਮੈਂ ਜਾਣਾ, ਤਾਈ ਦੀ ਨੂੰਹ ਕਹਿੰਦੀ ਮੈਂ ਜਾਣਾ, ਇਹ ਛੁੱਟੀਆਂ ਚੱਲ। ਉਹ ਐਵੇਂ ਕਲੇਸ਼ ਪਾ ਰੱਖ।
ਤੇ ਫਿਰ ਤਾਈ ਦੀ ਨੂੰਹ ਦੀ ਹੱਕ ਆ, ਤਾਈ ਦਾ ਕੀ ਹੱਕ ਹੈ ਹੁਣ ਜਾਣ ਦਾ? ਤਾਈ ਨੂੰ ਸੰਗ ਨਹੀਂ ਆਉਂਦੀ ਮਾੜੀ ਮੋਟੀ?
ਉਹ ਆਪਾਂ ਨੇ ਨਾ ਗੱਲਾਂ
ਉਹ ਬਹੂਆਂ ਦਾ ਨੂੰਹਾਂ ਧੀਆਂ ਦਾ ਹੱਕ ਹੁੰਦਾ ਹੈ, ਤਾਈ ਦੀ ਧੀ ਆਊਗੀ।
ਉਹ ਤੂੰ ਤੂੰ ਕੀ ਲੈਣਾ ਹੈ? ਕੋਈ ਮਰਜ਼ੀ ਜਾਵੇ, ਉਹਨਾਂ ਦੇ ਘਰੇ ਕਲੇਸ਼ ਹੈ, ਆਪਾਂ ਨੇ ਕਲੇਸ਼ ਕੋਈ ਮੁੱਲ ਲੈਣਾ ਹੈ?
ਚੱਲ ਫਿਰ ਮੈਂ ਤਾਂ ਊਂ ਕਹਿਣੀ ਆ, ਆਪਣੇ ਤਾਂ ਪਤਾ ਨੀ ਬੇਬੇ ਕਾਹਤੋਂ ਝੋਲੇ ਤੇਰੀ ਬੈਠੀ ਐ ਕਰ। ਬੇਬੇ ਦੱਸ ਮੈਨੂੰ ਕਿੱਥੇ ਆ, ਮੈਂ ਬੇਬੇ ਤੋਂ ਪੈਸੇ ਲੈਣੇ ਕਿਰਾਏ ਵਾਸਤੇ, ਪੰਜ ਸੌ ਰੁਪਏ ਤੇ ਚਾਹੀਦੇ ਆ ਮੈਨੂੰ।
ਨਾ ਲਾਜ਼ਮੀ ਜਾਣਾ ਤੂੰ ਅੱਜ?
ਮੈਂ ਅੱਜ ਹੀ ਜਾਣਾ ਹੈ।
ਉਹ ਕੋਈ ਗੱਲ ਨਹੀਂ, ਬੇਬੇ ਨੂੰ-
ਲੈ ਉਹ ਮੇਰੀ ਭੈਣ ਆਊਗੀ ਮੂਹਰੋਂ, ਅਸੀਂ ਇਕੱਠੀਆਂ ਚੜ ਜਾਂਗੀਆਂ ਦੋਨੇ।
ਉਹ ਮੈਂ ਬੇਬੇ ਨੂੰ ਲਿਆਉਣਾ ਦੇਖ ਕੇ, ਕੋਈ ਗੱਲ ਨਹੀਂ, ਬਾਗ ਜੀ ਤੂੰ।
ਜਾ ਦੇਖ ਲਿਆ,
ਹਾਂ, ਦੋ ਮਿੰਟ ਤਾਂ ਜਰਾਂਦ ਕਰ ਲੈ।
ਜਰਾਂ ਦੀ ਹੈ ਮੇਰੇ ਕੋਲ ਤਾਂ। ਬੇਬੇ ਨੂੰ ਤੂੰ ਕਹਿ ਨਹੀਂ ਕਿਤੇ ਗੱਲਾਂ ਮਾਰਦੀ ਹੋਈ ਵੀ ਪੰਜ ਸੌ ਰੁਪਏ ਦੇ ਦੇ, ਹਰਪ੍ਰੀਤ ਨੇ ਜਾਣਾ।
ਉਹ ਮੈਂ ਬੇਬੇ ਨੂੰ ਭਾਰ ਤਾਂ ਲਵਾਂ ਪਹਿਲਾਂ, ਕਿੱਥੋਂ ਥੇ ਹੋਊਗੀ, ਪਤਾ ਨਹੀਂ ਕਿਹਦੇ ਗਈ ਹੂ, ਤੈਨੂੰ ਕੀ ਪਤਾ।
ਓਏ ਇੱਥੇ ਕਿਤੇ ਬੈਠੀ ਹੋਈ ਨਹੀਂ ਪਤਾ ਤਾਏ ਕੀ ਲੜਾਈ ਦੇਖੀ ਜਾਂਦੀ ਹੋਵੇ।
ਉਹ ਗੱਲ ਪੱਕੀ ਐ, ਉਹਨਾਂ ਦੇ ਹੋਰ ਵੀ ਕੁੜੀਆਂ ਬੋਲੀ ਜਾਂਦੀਆਂ ਸੀ ਘਰੇ।
ਆਹੋ, ਇਹੋ ਜਿਹੀ ਬੇਬੇ ਤਾਂ ਉੱਥੇ ਜਾ ਖੜਦੀ ਹੋਗੀ।
ਉੱਥੇ ਹੀ ਜਾਣਾ ਮੈਂ, ਉੱਥੋਂ ਹੀ ਲੈ ਕੇ ਆਉਣਾ।
ਮੈਂ ਬੇਬੇ ਨੂੰ ਕਿੰਨੇ ਵਾਰੀ ਰੋਕਿਆ ਵੀ ਨਾ ਜਾਇਆ ਕਰ ਉਹਨਾਂ ਦੀ ਲੜਾਈ ਚੋਂ, ਬਿਨਾਂ ਗੱਲ ਤੋਂ ਨਾ ਲੈ ਜਾਂਦੀਆਂ, ਕਹਿੰਦੀਆਂ ਸਾਡੇ ਇਹ ਆਈ ਸੀ।
ਉਹ ਮੇਰੀ ਗੱਲ ਸੁਣ, ਜਦੋਂ ਕੋਈ ਲੜਦਾ ਨਾ ਫਿਰ ਆਸ ਗੁਆਂਢ ਵਾਲੇ ਇਕੱਠੇ ਤਾਂ ਹੋ ਹੀ ਜਾਂਦੇ ਨੇ।
ਉਹ ਬੇਬੇ ਤਾਂ ਵੀ ਲੜਾਈ ਦਾ ਚਾਅ ਹੈ ਬੇਬੇ ਨੂੰ, ਆਪਾਂ ਕਿਤੇ ਲੜੀਆਂ ਨਹੀਂ ਨਾ ਘਰੇ, ਤਾਂ ਦੇਖਣ ਜਾਂਦੀ ਹੈ।
ਉਹ ਉਹਨਾਂ ਇਹਦਾ ਨਿੱਤ ਦਾ ਕਲੇਸ਼ ਹੈ ਤਾਏ ਕੇ ਤਾਂ।
ਜਾ ਤੂੰ ਸੱਦ ਕੇ ਲਿਆ ਭੱਜ ਕੇ ਬੇਬੇ ਨੂੰ, ਸੱਦ ਲਿਆ ਜਾ।
ਮੈਂ ਲਿਆਉਣਾ ਸੱਦ ਕੇ ਬੇਬੇ ਨੂੰ।
ਹੁਣ ਬੇਬੇ ਪਤਾ ਨੀ ਕਿੱਥੇ ਜਾ ਕੇ ਖੜ ਗਈ ਵੀ ਤਾਏ ਕੀ ਲੜਦੇ, ਮੈਂ ਲੜੀ ਜਾਣ ਦੇ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਨਹਾਉਂਦੀ ਸੀ ਬੇਬੇ ਤਾਂ, ਨਹਾ ਕੇ ਕਿਧਰੇ ਉੱਡ ਗਈ, ਲੈ ਨਹਾਉਣ ਵਾਲੇ ਤੇ ਮੇਰੇ ਕੋਲ ਕਹਿ ਉਧਰ ਹੀ ਭੱਜ ਗਈ। ਬੇਬੇ ਦਾ ਵੀ ਸਰੇ ਹੀ ਪਿਆ ਜਮਾ।
ਬੂ ਹਜੇ ਵੀ ਲੜੀ ਜਾਂਦੀਆਂ ਨਾ। ਜੇ ਹਟਾਉਣ ਜਾਂਦੇ ਆ ਤਾਂ ਝੱਟੇ ਨੂੰ ਚੁੰਬੜਦੀਆਂ ਹੈਗੀਆਂ। ਹਟਾਉਣ ਦਾ ਵੀ ਟਾਈਮ ਨਹੀਂ, ਕਹੇ ਜਿਹਾ ਟਾਈਮ ਹੈ।
ਬੇਬੇ ਤੂੰ ਇੱਥੇ ਖੜੀ ਕੀ ਕਰਦੀ ਸੀ ਕੰਧ ਕੋਲੇ?
ਬਈ ਅੱਜ ਤਾਂ ਤਾਏ ਕਿਉਂ ਲੜੀ ਜਾਂਦੀਆਂ ਸੀਗੀਆਂ।
ਉਹ ਤਾਂ ਸਾਰਾ ਦਿਨ ਹੀ ਲੜਦੀਆਂ ਰਹਿੰਦੀਆਂ ਨੇ।
ਉਹ ਕਹਿੰਦੀ ਮੈਂ ਜਾਣਾ ਪੇਕੀ, ਉਹ ਕਹਿੰਦੀ ਮੈਂ ਜਾਣਾ। ਆਪਣੀ ਬਹੂ ਤਾਂ ਐਡੀ ਸਿਆਣੀ ਨੇ, ਜਾਂਦੀ ਨੀ ਪੇਕੀ।
ਅੱਛਾ, ਉਹ ਤਾਂ ਲੜੀ ਜਾਂਦੀਆਂ ਨੇ ਜੂਨ ਦੀਆਂ ਛੁੱਟੀਆਂ ਪਿੱਛੇ ਹੀ ਮੈਂ ਜਾਣਾ ਸੱਸ ਨੂੰ, ਹਾਂ ਮੈਂ ਜਾਣਾ।
ਹਾਂ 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 ਹਾਂ।
ਤੇਰੀ ਨੂੰਹ ਤਾਂ ਬਾਹਲੀ ਸਿਆਣੀ ਹੈ ਹਨਾ।
ਹੋਰ।
ਆਓ ਦੇਖ ਲੈ, ਬੈਗ ਭਰੀ ਬੈਠੀ ਐ।
ਹਾਂ, ਲੀੜਿਆਂ ਦਾ ਕੀ ਕਹਿੰਦੀ?
ਆਹੋ, ਸਾਰਿਆਂ ਦੇ ਉਸੇ ਗੱਲ ਦੀ ਕਲੇਸ਼ ਹੈ। ਪਹਿਲਾਂ ਮੈਨੂੰ ਵੀ ਐਂ ਸੀਗਾ, ਮੈਂ ਕਿਹਾ ਆਪਣੇ ਘਰ ਤਾਂ ਕੋਈ ਕਲੇਸ਼ ਨਹੀਂ।
ਹਾਂ,
ਪਹਿਲਾਂ ਮੈਂ ਦੇਖ ਕੇ ਗਿਆ ਸੀ ਇਹਨਾਂ ਨੂੰ, ਮੇਰੀ ਤਾਈ ਕੇ ਨੂੰ, ਤੇ ਮੈਂ ਕਿਹਾ ਆਪਣੇ ਤਾਂ ਕੋਈ ਕਲੇਸ਼ ਨਹੀਂ।
ਅੱਛਾ।
ਹੁਣ ਉਹੀ ਗੱਲ ਉਹ ਕਰੀ ਜਾਂਦੀ ਹੈ।
ਮੈਂ ਤਾਂ ਬਣਾ ਨੂੰ ਕੋ ਤਿਆਰ ਕਰਕੇ ਝੋਲਾ ਤਿਆਰ ਕਰਕੇ ਗਈ ਸੀ, ਮੈਂ ਕਿਹਾ ਮੈਂ ਜਾਊਂਗੀ।
ਝੋਲਾ ਤੇਰਾ ਹੀ ਆ ਉਹ?
ਹੋਰ।
ਆ ਜਾ, ਕਰ ਲੈ ਗੱਲ ਫਿਰ।
ਬੂ
ਉਹੀ ਕਲੇਸ਼ ਆਪਣੇ ਘਰੇ ਪੈ ਗਿਆ ਜਿਹੜਾ ਮੇਰੇ ਤਾਈ ਕੇ ਹੈ।
ਉਹ ਤਾਂ ਫਿਰ ਉੱਥੇ ਸਿੱਖ ਲਈ ਹੋਣੀ ਇਹਨਾਂ ਦੇ ਵੀ ਮੈਂ ਵੀ ਜਾਵਾਂ, ਉਹ ਜਾਂਦੀਆਂ ਨਾ।
ਬੇਬੇ ਮੇਰੀ ਗੱਲ ਹੁਣ ਦੇਖ ਕੇ ਤਾਂ ਤੂੰ ਆਈ ਐ, ਉਹ ਕਿੱਥੋਂ ਸਿੱਖ ਲਈ?
ਲੈ ਫਿਰ ਮੈਂ ਤੈਨੂੰ ਦੱਸਿਆ ਨੀ ਵੀ ਮੈਂ ਜਾਂਦੀ ਹੈਗੀ, ਮੈਂ ਝੋਲਾ ਤਿਆਰ ਕਰਕੇ ਗਈ ਆ।
ਉਹ ਤਾਂ ਐਂ ਕਹਿੰਦੇ ਮੈਨੂੰ ਵੀ ਰੁਪਈਏ ਫੜ ਕੇ ਲਿਆ ਪੰਜ ਸੱਤ ਸੌ ਮੈਂ ਕਿਰਾਏ ਵਾਸਤੇ, ਤੈਨੂੰ ਨਹੀਂ ਕੋਈ ਜਾਣ ਦਿੰਦੀ, ਉਹ ਤਾਂ ਹੁਣ ਉਹੀ ਜਾਊਗੀ।
ਲੈ ਲੈ ਫਿਰ ਉਹੀ ਕਲੇਸ਼ ਹੈ ਨਾ,
ਹਾਂ, ਆਈ ਤਾਂ ਕਦੇ ਸੋਨਾ ਦੇ ਘਰੇ ਐ।
ਆਹੀ ਕਲੇਸ਼ ਉਹਨਾਂ ਦੇ ਉਹੀ ਆਪਣੇ ਪਊਗਾ,
ਮੈਨੂੰ ਉਹ ਜਿਹੜੇ ਆਪਣੇ ਘਰੇ ਕੋਈ ਕਲੇਸ਼ ਨਹੀਂ, ਉਹੀ ਕਲੇਸ਼ ਆਪਣੇ ਘਰੇ ਪੈ ਗਿਆ।
ਫਿਰ ਆਪਣੇ ਵੀ ਐਂ ਪਊਗਾ।
ਤੇ ਹੁਣ ਉਹਨੂੰ ਕਰ ਉਹਦੇ ਨਾਲ ਗੱਲ ਵੀ ਤੂੰ ਪਹਿਲਾਂ ਜਾਏਂਗੀ ਕਿ ਉਹ ਜਾਊ।
ਫਿਰ ਮੈਂ ਕਰਦੀ ਹਾਂ ਗੱਲ ਹਰਪ੍ਰੀਤ ਨਾਲ। ਲੈ ਆ ਬੈਠੀ ਹੈ ਬੈਗ ਤਿਆਰ ਕਰੀ ਦੇ ਲੈ।
ਆ ਬੈਗ ਤਿਆਰ ਕਰੀ ਬੈਠੀ
ਜੇ ਉਹਨੂੰ ਪਤਾ ਲੱਗ ਗਿਆ ਵੀ ਬੁੜੀ ਝੋਲਾ ਤਿਆਰ ਕਰਕੇ ਰੱਖ ਗਈ ਵੀ ਮੈਂ ਤਾਂ ਆਪ ਹੀ ਜਾਣੀ ਆ।
ਬੇਬੇ, ਉਹਨੂੰ ਕੋਈ ਪਤਾ ਨਹੀਂ। ਝੋਲਾ ਤਾਂ ਮੈਂ ਪੁੱਛਿਆ ਸੀਗਾ ਆ ਕੇ, ਮੈਂ ਕਿਹਾ ਝੋਲਾ ਕਿਹਨੇ ਤਿਆਰ ਕਰ ਰੱਖਿਆ?
ਸਭ ਪਤਾ ਉਹਨੂੰ ਚਾਲਾਂ ਦਾ,
ਉਹਦਾ ਮੈਨੂੰ ਐਂ ਕਿ ਸੀ ਕਿ ਤੂੰ ਹੀ ਤੇਰੇ ਹੂ ਝੋਲਾ।
ਸਭ ਜਾਣਦੇ ਆ, ਉਹਨੂੰ ਪਤਾ ਲੱਗ ਗਿਆ ਵੀ ਬੁੜੀ ਝੋਲਾ ਤਿਆਰ ਕਰਕੇ ਨਹਾ ਕੇ ਇੱਧਰ ਨੂੰ ਗਈ ਆ ਤੇ ਜਾਊਗੀ ਵੀ ਮੈਂ।
ਅੱਛਾ ਅੱਛਾ, ਉਹ ਚਲਾਕੀਆਂ ਕਰਦੀ ਐ, ਉਹਨੂੰ ਪਤਾ ਸੀ।
ਹਾਂ ਵੀ ਉਹ ਨਾ ਮੈਂ ਵੀ ਕਰਾਂ ਇਸ ਚਲਾਕੀ।
ਹਾਂ, ਦੇਖ ਲੈ ਬੈਗ ਭਰੀ ਬੈਠੀ ਐ।
ਹਾਂ ਲੈ ਵੀ ਮੈਂ ਪਹਿਲਾਂ ਜਾਵਾਂ ਬੁੜੀ ਤੋਂ।
ਉਹ ਲੈ ਹੁਣ ਰਾਏ ਬਣਾ ਲਓ ਫਿਰ, ਮੈਂ ਉਹਨੂੰ ਬੋਲ ਮਾਰਾਂ, ਕਮਰੇ ਚ ਭੇਜਾਂ।
ਆਹੋ ਬੋਲ ਮਾਰ
ਇੱਕ ਜਾਣੀ ਉਹ ਵਗ ਜੂ ਪਹਿਲਾਂ, ਕੋਈ ਗੱਲ ਨਹੀਂ, ਉਹਨੂੰ ਹਜ਼ਾਰ ਰੁਪਈਆ ਦੇ ਦੀ, ਪੰਜ ਸੌ ਮੰਗਦੀ ਆ ਉਹ।
ਕੋਈ ਨੀ ਦੇ ਦਿਆਂਗੇ ਉਹਨੂੰ, ਮੈਂ ਕਹੂੰ ਵੀ ਪਹਿਲਾਂ ਮੈਂ ਵੀ ਜਾਇਆ ਉਹਨੇ ਦੋ ਦਿਨ ਭੇਜ ਦੇ।
ਮੈਂ ਭੇਜਦਾ ਬੇਬੇ ਨੂੰ। ਹੁਣ ਰਾਏ ਕਰ ਲਿਓ ਕਿਤੇ ਮੇਰੇ ਤਾਏ ਕਿਹੜਾ ਕਲੇਸ਼ ਆਪਣੇ ਘਰੇ ਵੀ ਨਾ ਪਾ ਲੈ, ਜਲੂਸ ਕੱਢਣ ਲੱਗ ਜਾਓ।
ਉਹ ਆਈ ਫੇਰ ਹੋਰ ਕੀ ਹੋਊਗਾ ਹੁਣ। ਲੈ ਦੇਖ ਲੈ ਨੀ ਕਿੱਡੀ ਉਹ ਚਲਾਕ ਹੈ, ਮੈਂ ਤਾਂ ਆਖਿਆ ਇਹ ਬੋਲਦੀ ਨੀ, ਇਹ ਤਾਂ ਉਦੋਂ ਵੀ ਜ਼ਿਆਦੇ ਉਹ ਨਿਕਲੀ।
ਲੱਗਾ ਵਾਰੀ ਫੋਨ ਆ ਗਿਆ ਮੇਰੀ ਤਾਂ ਭੈਣ ਦਾ, ਉਹ ਕਹਿੰਦੀ ਮੈਂ ਤਾਂ ਚੜ ਗਈ ਭੈਣੇ ਬੁਢਲਾਡੇ ਤੋਂ ਤੇ ਆ ਜੂਗੀ ਦਸ ਵੀਹ ਮਿੰਟਾਂ ਚ, ਤੇ ਅੱਧੇ ਘੰਟੇ ਚ ਮਾਨਸਾ ਠੋਕਦੀ ਆ ਬੱਸ। ਮੈਂ ਕਦੋਂ ਰਮਜੀਤੇ ਵਾਲੇ ਤੇ ਕੈਂਚੀਆਂ ਤੇ ਗਈ, ਕਦੋਂ ਦੋਵੇਂ ਭੈਣਾਂ ਚੜੀਆਂ, ਉਹ ਅੰਦਰ ਡਿੱਕੀ ਜਾਊਗੀ ਤੇ ਬੇਬੇ ਘਰੇ ਨਹੀਂ ਬੜੀ। ਮੈਨੂੰ ਤਾਂ ਐਸੀ ਚੱਕਦੇ ਨੇ ਬੱਸ ਚੜ ਜੂ। ਉਹ ਬੇਬੇ ਨੂੰ ਲਿਆਇਆ।
ਉਹ ਬੇਬੇ ਨੂੰ ਤਾਂ ਲੈ ਦੇਖ ਲੈ ਸੀ ਕੰਧ ਦੇ ਨਾਲ ਐ ਕੰਨ ਲਾਈ ਖੜੀ, ਉੱਥੇ ਕੋਈ ਗੱਲ ਸੁਣੀ ਜਾਂਦੀ ਐ।
ਉਹ ਬੇਬੇ ਦਾ ਤਾਂ ਹੀ ਕਰਨਾ, ਫਿਰ ਸੁਣੀ ਜਾਈਂ ਕਿ ਲੜਾਈ ਬਾਅਦ ਚ ਸੁਣੀ ਜਾਈਂ ਤੂੰ, ਉਹਨੂੰ ਇਹ ਕਹਿਣਾ ਵੀ ਹਰਪ੍ਰੀਤ ਨੂੰ ਭੇਜ ਦੇ ਕਰਾਂ।
ਉਹ ਲੜਾਈ ਤਾਂ ਉਹਨਾਂ ਦੀ ਵੀ ਇਸੇ ਗੱਲ ਦੀ ਐ।
ਕਾਹਦੀ?
ਬੇਬੇ ਦਾ ਹੁਣ ਕਹਿੰਦੀ ਝੋਲਾ ਮੈਂ ਤਿਆਰ ਕਰਕੇ ਗਈ, ਹਰਪ੍ਰੀਤ ਤੱਕ ਜਾਣ ਕੇ ਤਿਆਰ ਹੋਈ ਐ। ਮੈਂ ਉਹਨੂੰ ਐਸੀ ਨਹਾਉਣੀ ਦਾ ਪਤਾ ਲੱਗਾ ਵੀ ਨਹਾਈ ਜਾਂਦੀ ਮੇਰੀ ਬੇਬੇ। ਤੈਨੂੰ ਪਤਾ ਸੀਗਾ ਸਾਰੀ ਗੱਲ ਦਾ।
ਹਾਂ, ਮੈਨੂੰ ਕੱਲ ਦੱਸਿਆ ਬੇਬੇ ਨੇ ਵੀ ਮੈਂ ਜਾਣੀ ਆ,
ਬੇਬੇ ਨੇ ਕਹਿੰਦੀ ਉਹਨੂੰ ਪਤਾ ਲੱਗ ਗਿਆ ਇਹਨੂੰ ਝੋਲਾ ਤਿਆਰ ਕਰਿਆ।
ਤੇ ਫਿਰ ਝੋਲਾ ਮੈਨੂੰ ਕੀ ਪਤਾ ਹੁਣ ਝੋਲਾ ਕਾਹਦੇ ਹੱਥ ਹੈ, ਮੈਂ ਤਾਂ ਕਹੂੰ ਧਰੀ ਬੈਠੀ ਆ। ਚੱਲ ਕਿਸੇ ਦੇ ਕੋਈ ਚੀਜ਼ ਫੜਾਉਣ ਜਾਂਦੀ ਹੋਊਗੀ, ਮੈਨੂੰ ਕਿਹੜਾ ਦੱਸ ਕੇ ਜਾਂਦੀ ਆ ਬੇਬੇ।
ਮੇਰੀ ਗੱਲ ਸੁਣ ਲੈ ਹੁਣ ਤੂੰ।
ਹਾਂ।
ਬੇਬੇ ਨੇ ਪਹਿਲਾਂ ਨਹਾਤੀ ਤੇਰੇ ਨੂੰ, ਪਹਿਲਾਂ ਝੋਲਾ ਤਿਆਰ ਕੀਤਾ ਪੇਕੀ ਜਾਣ ਵਾਸਤੇ। ਹੁਣ ਤਾਏ ਕਿਹੜਾ ਕਲੇਸ਼ ਤੁਸੀਂ ਕਿਤੇ ਆਪਦੇ ਘਰੇ ਨਾ ਲੈ ਆਇਓ, ਉਹੀ ਜਲੂਸ ਨਾ ਕੱਢੀਏ, ਬੇਬੇ ਨੂੰ ਵਗ ਜਾਣ ਦੇ।
ਲੈ ਅਸੀਂ ਅੱਜ ਤੱਕ ਕਦੇ ਲੜੀਆਂ ਨਹੀਂ, ਹੁਣ ਲੜਾਂਗੀਆਂ। ਕੋਈ ਨੀ, ਮੈਂ ਬੇਬੇ ਨੂੰ ਬਿਠਾ ਕੇ ਕਹਿ ਦੂੰ ਵੀ ਮੈਨੂੰ ਪੰਜ ਹਜ਼ਾਰ ਅੰਦਰ ਲਾਇਆ ਉਹਨੇ ਬੇਬੇ।
ਫੇਰ ਤੂੰ ਜਾਏ।
ਹਾਂ, ਕਿਹਾ ਤਾਂ ਮੈਂ ਵੀ ਹੈ ਹੀ ਸੀ।
ਹਾਂ, ਉਹ ਮੈਂ ਲੜਦੀ ਨਹੀਂ ਬੇਬੇ ਨਾਲ, ਅੱਜ ਤੱਕ ਨਹੀਂ ਲੜਨਾ, ਹੁਣ ਕੋ ਲੜਾਂਗੇ।
ਮੈਂ ਕਿਹਾ ਬੇਬੇ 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 ਆਪਣੇ ਘਰੇ ਕੋਈ ਕਲੇਸ਼ ਨਹੀਂ ਸੀਗਾ।
ਨਾਲੇ ਤੈਨੂੰ ਆਇਆ ਵੀ ਅਸੀਂ ਵੀ ਤਾਏ ਕੀਆਂ ਵਰਗੀਆਂ ਸੀ, ਉਹ ਜੀ।
ਉਹ ਚੰਗੀ ਗੱਲ ਹੈ, ਮੈਂ ਤਾਂ ਪਹਿਲਾਂ ਹੀ ਕਹਿਣਾ ਸੀ ਆਪਣੇ ਘਰੇ ਨਾ ਕਲੇਸ਼ ਪਵੇ।
ਹਾਂ ਫੇਰ
ਮੈਂ ਬੇਬੇ ਨੂੰ ਕਿਹਾ ਮੈਂ ਪੰਜ ਸੌ ਰੁਪਇਆ ਮੰਗੀ ਸੀ ਹਰਪ੍ਰੀਤ ਨੂੰ, ਹਜ਼ਾਰ ਨਹੀਂ ਹਜ਼ਾਰ।
ਅੱਛਾ,
ਹਾਂ, ਮੇਰਾ ਹਜ਼ਾਰ ਕਹਿ ਕੇ ਆਇਆ। ਜਾਂ ਤੂੰ ਐਂ ਕਰ,
ਉਹ ਪੰਜ ਸੌ ਹੀ ਦੇ ਦੇ ਮੈਨੂੰ ਤਾਂ, ਪੰਜ ਸੌ ਹੀ ਬਹੁਤ ਆ ਬੇਬੇ, ਜਾਣ ਦੇ ਦੇ।
ਮੇਰੀ ਗੱਲ ਸੁਣ ਲੈ, ਰਾਏ ਨਾਲ ਜਾਇਓ। ਜੇ ਬੇਬੇ ਨੇ ਪਹਿਲਾਂ ਜਾਣਾ, ਬੇਬੇ ਵਾਂਗੂ ਤਾਂ ਕੋਈ ਫਰਕ ਨਹੀਂ ਪੈਂਦਾ।
ਉਹ ਮੈਨੂੰ ਬੇਬੇ ਕਿੱਥੋਂ ਰੋਕਦੀ ਆ, ਭੇਜ ਦੂਗੀ, ਤੂੰ ਹੀ ਨੀ ਮਾਜਨਾ ਤੇਰਾ।
ਚੰਗਾ ਜਾ ਤੂੰ ਬੇਬੇ ਕੋਲੇ।
ਜਾਨੀ ਆ ਮੈਂ, ਕਰਦੀ ਆ ਬੇਬੇ ਨਾਲ ਗੱਲ।
ਪਤਾ ਨਹੀਂ ਹੁਣ ਕਿਵੇਂ ਬਣੂ ਗੱਲ। ਕਹੀਂ ਤਾਂ ਹੈਗੀ ਅਸੀਂ ਤਾਂ ਕਲੇਸ਼ ਨਹੀਂ ਕਰਦੇ, ਇਹਦਾ ਰਲ ਮਿਲ ਕੇ ਰਹਿਣੀ ਆ। ਆ ਹੁਣ ਪਤਾ ਲੱਗੂਗਾ ਜਦੋਂ ਦੋਨੇ ਇਕੱਠੀਆਂ ਤਿਆਰ ਹੋ ਗਈਆਂ।
ਬੇਬੇ ਆ ਗਈ?
ਹਾਂ ਹਾਂ,
ਕਿੱਧਰ ਭੱਗ ਗਈ ਸੀ ਨਹਾ ਕੇ?
ਮੈਂ ਤਾਂ ਤੇਰੀ ਤਾਈ ਕੀ ਲੜੀ ਜਾਂਦੀਆਂ ਸੀ, ਮੈਨੂੰ ਬੋਲ ਜਿਹਾ ਸੁਣ ਗਿਆ, ਮੈਂ ਕਿਹਾ ਪਤਾ ਨੀ ਕੌਣ ਬੋਲੀ ਜਾਂਦਾ।
ਉਹ ਤਾਈ ਕੀਆਂ ਦਾ ਰੋਜ਼ ਦਾ ਕੰਮ ਆ, ਉਹਨਾਂ ਨੇ ਤਾਂ ਰੋਜ਼ ਹੀ ਲੜਨਾ ਦੋਨਾਂ ਨੇ, ਸੱਸ ਨੂੰਹਾਂ ਨੇ, ਜੋ ਆਪ ਵਿੱਚ ਦੀ ਕੱਟਦੀਆਂ ਨੀ, ਪਰੇ ਅੱਡ ਹੋ ਜਾਣ।
ਹੋਰ ਫਿਰ ਜੇ ਰੋਜ਼ ਹੀ ਲੜਨਾ ਫਿਰ ਕੀ ਕਲੇਸ਼ ਕਰੇ ਚ ਫਾਇਦਾ ਹੈ?
ਹਾਂ, ਨਾ ਰੌਲਾ ਕਾਹਦਾ ਸੀ ਉਹਨਾਂ ਨੇ?
ਉਹ ਸੱਸ ਨੂੰ ਲੜਦੀਆਂ ਸੀ, ਉਹ ਕਹਿੰਦੀ ਮੈਂ ਜਾਣਾ ਪੇਕੇ, ਉਹ ਕਹਿੰਦੀ ਮੈਂ ਜਾਣਾ।
ਉਹ ਮਰ ਜਾ, ਉਹਨਾਂ ਦੇ ਵੀ ਛੁੱਟੀਆਂ ਦਾ ਕਲੇਸ਼ ਪਏ ਨੇ।
ਹੋਰ
ਬੇਬੇ ਆਪਣੇ ਤਾਂ ਨੀ ਕਿਤੇ ਪੈਂਦਾ।
ਆਪਣੇ ਦਾ ਹੁਣ ਕੀ ਪਊਗਾ? ਮੈਂ ਤੇ ਆਹ ਕਿ ਜਾਨੀ ਆ, ਮੈਂ ਕਿਹਾ ਮੈਂ ਜਾਨੀ ਹੈਗੀ, ਜਾਂ ਦੋ ਦਿਨ ਲਾਇਆ ਵਾ।
ਐ ਬੇਬੇ ਤੂੰ ਕਿਵੇਂ ਜਾਂਦੀ ਆ? ਦੇਖ ਮੇਰਾ ਬੈਗ ਤਿਆਰ ਪਿਆ, ਮੈਂ ਜਾਂਦੀ ਆ, ਮੈਨੂੰ ਪੰਜ ਸੌ ਰੁਪਏ ਦੇ ਕਿਰਾਏ ਬਸ।
ਤੇ ਮੈਂ ਤਾਂ ਆਪ ਜਾਨੀ ਆ।
ਐ ਨੀ ਬੇਬੇ, ਤੂੰ ਤਾਂ ਸਿਆਣੀ ਐ ਬੇਬੇ, ਉਹ ਤਾਂ ਤਾਈ ਵਰਗੀ ਥੋੜੀ ਐ ਤੂੰ।
ਹਾਂ
ਫਿਰ ਤਾਂ ਤੇਰੇ ਚ ਤੇ ਤਾਈ ਚ ਕੀ ਫਰਕ ਰਹੂ ਜੇ ਤੂੰ ਬਾਗੀ ਝੋਲਾ ਚੱਕ ਕੇ?
ਨਹੀਂ ਪੁੱਤ, ਤੂੰ ਤਾਂ ਘਰੇ ਰਹਿ, ਮੈਂ ਜਾਨੀ ਆ।
ਨਹੀਂ ਬੇਬੇ, ਤੂੰ ਨਾ ਜਾ, ਮੈਂ ਜਾਨੀ ਆ, ਤੂੰ ਮੈਨੂੰ ਕਿਰਾਇਆ ਦੇ ਦੇ।
ਨਹੀਂ
ਤੂੰ ਤਾਂ ਬਾਹਲੀ ਸਿਆਣੀ ਬੇਬੇ ਹੋ ਗਈ, ਐ ਕਿਉਂ ਕਰਦੀ ਹੁੰਨੀ ਆ?
ਨਹੀਂ ਪੁੱਤ, ਆ ਆਪਾਂ ਦੋਨੇ ਦਾ ਚੱਲਣਾ, ਮੈਂ ਜਾਊਂ।
ਬੇਬੇ ਨਾ ਦੋਨੇ ਵਗ ਜਾਣੇ, ਘਰ ਦਾ ਕੀ ਬਣੂਗਾ? ਤੇਰੇ ਮੁੰਡੇ ਦੀ ਰੋਟੀ ਕੌਣ ਪਕਾ ਕੇ ਦੇਊ?
ਨਾ ਫਿਰ ਕੁਛ ਨਹੀਂ ਹੁੰਦਾ, ਮੈਂ ਜਾਊਂ, ਤੂੰ ਘਰੇ ਰਹਿ।
ਨਾ ਬੇਬੇ ਮੈਂ ਜਾਊਂਗੀ, ਤੂੰ ਮੈਨੂੰ ਪੰਜ ਸੌ ਰੁਪਇਆ ਦੇ ਦੇ।
ਨਾ ਪੁੱਤ, ਦੋਨੇ ਨਹੀਂ ਜਾਂਦੀਆਂ, ਚੱਲ ਆਪਾਂ ਨੀ ਲੋਕਾਂ ਵਾਂਗੂ ਲੜਦੀਆਂ, ਅਸੀਂ ਤਾਂ ਲੜਦੀਆਂ ਨਹੀਂ।
ਲੈ ਲੜਦੀਆਂ ਨੀ।
ਤੂੰ ਤੇਰੀ ਮਾਂ ਨੂੰ ਸੱਦ ਲੈ ਦੋ ਦਿਨ, ਜੇ ਤੇਰਾ ਬਾਹਰ ਜੀ ਕਰਦਾ ਪੇਕੀ ਜਾਣ ਨੂੰ।
ਹਾਂ ਨੀ ਬੇਬੇ, ਆਹ ਤਰੀਕਾ ਵਧੀਆ ਹੈ।
ਹਾਂ, ਆਪਾਂ ਤਾਂ ਜਾਂਦੀਆਂ ਨਹੀਂ, ਛੱਡ ਪਰੇ, ਮੈਂ ਵੀ ਨਹੀਂ ਜਾਂਦੀ।
ਚੱਲ ਛੱਡ ਪਰੇ, ਆਪਾਂ ਹੁਣ ਤਾਏ ਕੇ ਵਾਂਗੂ ਲੜਨਾ ਥੋੜੀ ਐ।
ਹੋਰ ਆਪਾਂ ਨੀ ਕਲੇਸ਼ ਕਰਦੀਆਂ।
ਜੇ ਐ ਕਰਾਂ ਮੇਰੀ ਮਾਂ ਨੂੰ ਸੱਦ ਲਾਂ, ਫਿਰ ਮੇਰੀ ਮਾਂ ਲਾ ਕੇ ਜਾਊਗੀ ਮੇਰੇ ਕੋਲ ਦਸ ਦਿਨ।
ਆਹ ਦਸ ਲਾ ਦੇ ਭਾਵੇਂ ਵੀਹ ਲਾ ਦੇ, ਮੈਨੂੰ ਕੀ ਹੈਗਾ, ਕਹਿ ਦਿੰਦੀ ਰਹਿ ਵੀ ਤੇਰੀ ਮਾਂ ਕੀ ਆਪਾਂ ਨੂੰ ਬਗਾਨੀ ਆ ਕੋਈ।
ਅੱਛਾ, ਫਿਰ ਮੈਂ ਮੇਰੀ ਮਾਂ ਨੂੰ ਫੋਨ ਕਰ ਦਿਆਂ?
ਹਾਂ, ਤੇਰੀ ਮਾਂ ਨੂੰ ਫੋਨ ਕਰਦੇ, ਕਹਿੰਦੇ ਮਾਂ ਮੈਥੋਂ।
ਮੇਰੀ ਮਾਂ ਹੀ ਬਾਹਲਾ ਕਰੀ ਜਾਂਦੀ ਹੈ। ਮੇਰੀ ਭਰਜਾਈ ਤਾਂ ਕਹਿੰਦੀ ਸੀ ਵੀ ਭਾਈ ਮੈਂ ਵੀ ਛੁੱਟੀਆਂ 'ਚ ਜਾ ਕੇ ਆਉਣਾ ਹੈਗਾ, ਵੀ ਬੇਬੇ ਨਹੀਂ ਕਰਦੀ, ਉਹ ਕਿਹੜਾ ਪਸ਼ੂ ਰੱਖਦੇ ਆ, ਉਹਨਾਂ ਨੂੰ ਕਹਿ ਦੂੰਗੀ ਵੀ ਤੁਸੀਂ ਐਂ ਕਰੋ ਸ਼ਿਮਲੇ ਘੁੰਮ ਆਓ, ਬੇਬੇ ਨੂੰ ਮੇਰੇ ਕੋਲੇ ਭੇਜ ਦਿਓ, ਆਪੇ ਟੂਰ ਟਾਰ ਤੇ ਵਗ ਜਾਣਗੇ।
ਹਾਂ ਹਾਂ, ਕਹਿੰਦੇ ਭਾਈ ਮੇਰੀ ਬੇਬੇ ਤਾਂ ਮੈਨੂੰ ਆਉਣ ਨੀ ਦਿੰਦੀ, ਮੇਰੀ ਬੇਬੇ ਦਾ ਤਾਂ ਮੇਰੇ ਬਿਨਾਂ ਜੀ ਨੀ ਲੱਗਦਾ।
ਮੈਂ ਮੇਰੀ ਮਾਂ ਨੂੰ ਕਹਿ ਦੂੰਗੀ, ਮਾਂ ਤੂੰ ਮੇਰੇ ਕੋਲੇ ਆ ਜਾ ਤੇ ਜਵਾਕਾਂ ਨੂੰ ਭੇਜ ਦੇ ਘੁੰਮਣ ਫਿਰਨ ਗਰਮੀ 'ਚ, ਛੁੱਟੀਆਂ ਛੁੱਟੀਆਂ ਵਧੀਆ ਉਹੀ ਗੱਲ ਕੱਟੇ ਆਉਣਗੇ ਆਪਦੀਆਂ, ਨਾਲੇ ਆਪਣੇ ਜਵਾਕ ਜਾਏ ਆਉਣਗੇ ਨਾਲ ਹੀ, ਜਵਾਕ ਤਾਂ ਕਿੱਦੇ ਦੇ ਗਏ ਨਾ।
ਹਾਂ ਹਾਂ, ਗਰਮੀ ਚ ਕੱਟੇ ਆਉਣਗੀਆਂ। ਹਾਂ, ਫਿਰ ਉਹ ਅੱਗੇ ਦਾ ਚੱਲ ਆਪਾਂ ਘਰੇ ਰਹਿ ਜਾਂਗੀਆਂ ਵਧੀਆ ਨਾ, ਆਪਾਂ ਤਿੰਨੇ ਵਧੀਆ ਗੱਲਾਂ ਬਾਤਾਂ ਕਰ ਲਿਆ ਕਰਾਂਗੀਆਂ ਤੇਰੀ ਮਾਂ ਨਾਲ।
ਹੋਰ ਹੁਣ ਨਾਲੇ ਭੇਜ ਦਿਆਂਗੇ। ਗੱਲਾਂ ਬਾਤਾਂ ਤਾਂ ਹੋਰ ਮੇਰੀ ਮਾਂ ਨਾਲ ਵਧੀਆ ਦੁੱਖ ਸੁੱਖ ਕਰ ਲਿਆ ਕਰੀ ਹਨਾ।
ਹੋਰ ਹੋਰ ਕੋਈ ਹਾਸੀ ਵਾਲੀ ਗੱਲ ਕਰ ਲਿਆ ਕਰਾਂਗੇ ਕਦੇ।
ਹਾਂ
ਕੋਈ ਦੁੱਖ ਸੁੱਖ ਕਰਿਆ ਜਾਂਦਾ ਹੈ, ਸਿਆਣੇ ਬੰਦੇ ਨਾਲ।
ਬੇਬੇ ਹੁਣ ਤਾਏ ਕਿ ਚੰਗੀ ਗੱਲ ਨਹੀਂ ਤਾਈ ਦਾ ਲੜਨਾ, ਤੇ ਜੇ ਉਹ ਭੈਣ ਜਾਂਦੀ ਸੀ ਵਿਚਾਰੀ, ਉਹਨੂੰ ਜਾਣ ਦੇਂਦੀ ਜਾਂ ਉਹਨੂੰ ਐਂ ਕਹਦੇ ਵੀ ਤੇਰੀ ਮਾਂ ਨੂੰ ਉਰੇ ਸੱਦ ਲਾ।
ਹੋਰ ਲੈ ਹੁਣ ਸਿਆਣੀ ਬਣ ਗਈ।
ਆ ਵਧੀਆ ਕੰਮ ਆ, ਮਾਮਾ ਨੂੰ ਹੁੰਦਾ ਧੀਆਂ ਨਾਲ ਮਿਲਣ ਦਾ, ਤੇ ਉਹਦੀਆਂ ਮਾਮਾ ਹੀ ਸੱਦ ਲਿਆ ਕਰਨ, ਉਹ ਜਾਣ ਨਹੀਂ ਦਿੰਦੇ ਸਹੁਰੇ, ਐਂ ਕਰਿਆ ਕਰਨ।
ਹਾਂ ਹੋਰ ਇਹ ਤਾਂ ਆਇਆ ਪੁੱਤ, ਆਪਾਂ ਨੂੰ ਆਇਆ ਵੀ ਤੇਰੀ ਮਾਂ ਜੇ ਵਿੱਚ ਬੁੜੀਆਂ ਮਾਵਾਂ ਨੂੰ ਜਰਦੀਆਂ ਨਹੀਂ।
ਹਾਂ ਬੇਬੇ ਐਂ ਵੀ ਹੈ, ਆਪਾਂ ਫਿਰ ਕਦੇ ਲੜੀਆਂ ਨਹੀਂ ਨਾ।
ਐ ਵੀ ਹੈਗਾ। ਹਾਂ, ਆਪਾਂ ਤਾਂ ਹੁਣ ਤੇਰੇ ਪੇਕਿਆਂ ਦਾ ਮੈਨੂੰ ਤਾਂ ਬੜਾ ਮੋਹ ਆਉਂਦਾ।
ਫੇਰ ਮੇਰੀ ਮਾਂ ਤੇਰਾ ਕਿੰਨਾ ਕਰਦੀ ਹੈ ਵੇਖ ਲਾ।
ਹਾਂ ਕਰਦੀ ਐ।
ਤੇ ਫਿਰ ਬਸ ਮੇਰੀ ਮਾਂ ਨੂੰ ਬੁਲਾ ਲੈਣੇ ਆ, ਛੁੱਟੀਆਂ ਦਾ ਕੰਮ ਹੀ ਨਿਬੇੜ ਦੇਣਾ। ਤੇਰਾ ਮੁੰਡਾ ਤਾਂ ਡਰੀ ਜਾਂਦਾ ਸੀ ਬੇਟਾ, ਕਹਿੰਦਾ ਕਿ ਦੁਬਾਰੇ ਤੁਸੀਂ ਤਾਏ ਕਿਆ ਵਾਂਗੂ ਨਾ ਲੜ ਪਏ ਦੋਨੇ ਜਾਣੀਆਂ।
ਕੀ ਕਹਿੰਦਾ? ਲੈ, ਇਹਦਾ ਦਿਲ ਪਤਲਾ ਹੋਇਆ ਪਿਆ ਭੈਣੇ।
ਮੈਂ ਕਿਹਾ ਭਲਾ ਅਸੀਂ ਕਦੇ ਅੱਜ ਤੱਕ ਲੜੀਆਂ?
ਹਾਂ
ਬੇਬੇ ਤੂੰ ਕਰ ਉਹਦੇ ਨਾਲ ਗੱਲ, ਤੂੰ ਉਹਨੂੰ ਐ ਕਹਿ ਦੇ ਵੀ ਭਾਈ ਇਹਦੀ ਮਾਂ ਆਊਗੀ ਹਰਪ੍ਰੀਤ ਦੀ, ਐਂ ਕਹਿ ਦੇ ਉਹਨੂੰ।
ਹਾਂ, ਆ ਮੈਂ ਕਹਿ ਦਿੰਦੀ ਉਹਨੂੰ ਵੀ ਪੈਸੇ ਤਾਂ ਦੋਨੇ ਨਹੀਂ ਜਾਂਦੀਆਂ, ਤੇ ਉਹਦੀ ਮਾਂ ਨੂੰ ਫੋਨ ਕਰ ਦੂਗੀ ਆਪਦੀ ਨੂੰ, ਤੇ ਇਹਦੀ ਮਾਂ ਹੀ ਲਾ ਜੂ ਇੱਥੇ ਦਾ।
ਠੀਕ ਹੈ, ਕਹਿ ਦੇ ਬੇਬੇ, ਜਾਂ ਫਿਰ ਤੂੰ ਕਹਿ, ਮੇਰਾ ਕਿਹਾ ਤਾਂ ਗੱਲ ਦੂਰ ਜਾਂਦੀ ਹੈ, ਫਿਰ ਆਖੂਗਾ ਖਮ ਨਹੀਂ ਆਦੀ ਮਾਂ ਨੂੰ ਇਹ ਆਪੇ ਸੱਦ ਕੇ ਰਾਜੀ ਹੈ, ਜੇ ਤੂੰ ਕਹੇਂਗੀ ਗੱਲ ਹੋਰ ਹੈ।
ਮੈਂ ਕਹਿਨੀ ਆ। ਹਾਂ
ਲੈ ਮੈਂ ਤਾਏ ਕਿਆ ਮੰਗੂ ਨਾ ਹੁਣ ਲੜਦੀ ਨੀ ਤਾਏ ਦੀ ਨੂੰਹ ਮੰਗੂ, ਮੈਂ ਆਪਦੀ ਮਾਂ ਨੂੰ ਸੱਦੂਗੀ। ਬੇਬੇ ਤੂੰ ਦੇਖਦੀ ਜਾਈਂ, ਮਾਵਾਂ ਧੀਆਂ ਕਿਤੇ ਕਾਜੂ ਕਦੇ ਬਦਾਮ ਕਦੇ ਕੁਛ ਕਦੇ ਕੁਛ ਬਣਮਾ ਬਣਮਾ ਕੇ ਤੇਰੇ ਤਾਂ ਮੈਂ ਤੁੱਕੀ ਕੱਢ ਦੂੰ। ਤੂੰ ਤਾਂ ਦੋਨੇ ਹੱਥ ਜੋੜ ਕੇ ਐ ਕਹੇਂਗੀ ਵੀ ਮਾਵਾਂ ਧੀਆਂ ਭਾਈ ਵਗ ਜੋ, ਭਾਵੇਂ ਪੰਦਰਾਂ ਦਿਨ ਲਾਇਆ ਭਾਵੇਂ ਵੀਹ ਦਿਨ ਲਾਇਆ, ਭੱਜ ਜਾ ਦੇ ਪੇਕੀ। ਤੇਥੋਂ ਆਪਦੇ ਮੂੰਹ ਨਾਲ ਹੀ ਕਹਾਉਣਾ, ਪਰ ਲੜ ਕੇ ਨਹੀਂ ਜਾਂਦੀ, ਜਾਊਂ ਪਿਆਰ ਨਾਲ ਜਦੋਂ ਭੇਜੇਂਗੀ। ਤੂੰ ਆਪ ਸਾਨੂੰ ਦੇਖਦੀ ਤਾਂ ਜਾਈਂ, ਮਾਵਾਂ ਧੀਆਂ ਨੂੰ ਆਪੇ ਤੋਰੇਂਗੀ, ਆਖੇਂਗੀ ਤੂੰ ਆਦੇ ਪੇਕੀ ਵਗ ਜਾ ਭਾਈ, ਮੈਂ ਤਾਂ ਕੱਲੀ ਹੀ ਕੱਟ ਲੂੰ, ਮੈਂ ਤਾਂ ਕੰਮ ਵਾਲੀ ਲਾ ਲੂੰ। ਤੂੰ ਦੇਖਦੀ ਜਾਈਂ ਬੇਬੇ।
ਬੇਬੇ, ਫੈਸਲਾ ਤੁਸੀਂ ਗਲਤ ਕਰ ਲਿਆ। ਤੂੰ ਉਹਦਾ ਦੇਖ ਲੈ ਹੁਣ ਕੀ ਕਹੀ ਜਾਂਦੀ ਹੈ। ਅਗਲੇ ਕਾਜੂ ਬਦਾਮ ਗਿਰੀਆਂ ਆਹ ਮੈਂ ਸਾਰਾ ਕੁਛ ਆਪਦੀ ਬੇਬੇ ਨੂੰ ਲਿਆ ਕੇ ਦੇਊਂ, ਆਪਦੀ ਮਾਂ ਨੂੰ ਤਾਂ ਪਤਾ ਪਤਾ ਨਹੀਂ ਕੀ ਕੀ ਕੁਛ ਮੰਗਾ ਕੇ ਦੇਊ।
ਹਾਂ,
ਇਹ ਇਹਦਾ ਫੈਸਲਾ ਹੀ ਗਲਤ ਕਰ ਲਿਆ ਤੁਸੀਂ।
ਹੋਰ ਹੁਣ ਕਿਵੇਂ ਕਰਗੇ?
ਕਿਵੇਂ ਕੀ ਕਰਨਾ ਸੀਗਾ?
ਹਾਂ,
ਦੇਖ ਲੈ ਕਿੰਨਾ ਖਰਚ ਹੋਊ ਆਪਣਾ। ਜੇ ਜਾਂਦੀ ਸੀ ਤਾਂ ਕੱਲੀ ਜਾਂਦੀ ਪੰਜ ਸੌ ਲੈ ਜਾਂਦੀ ਤਾਂ ਹਜ਼ਾਰ ਲੈ ਜਾਂਦੀ, ਉਹ ਤਾਂ ਪੰਜ ਹਜ਼ਾਰ ਦੇ ਨੂੰ ਦਾਖਾਂ ਤੇ ਬਦਾਮ ਹੀ ਲੈ ਕੇ ਦੇ ਦੂਗੀ। ਆ ਹੋਰ ਹੀ ਨਵਾਂ ਪੰਗਾ ਛੇੜ ਲਿਆ ਸੀ। ਪਹਿਲੇ ਉਹਨਾਂ ਦੀ ਕੁੜੀ ਨੂੰ ਸਾਂਭਾਂਗੇ ਕਿਵੇਂ?
ਫਿਰ ਮੈਂ ਉਹਨੂੰ ਬੋਲ ਮਾਰਾਂ ਹਰਪ੍ਰੀਤ ਨੂੰ।
ਉਹ ਬੋਲ ਮਾਰ, ਫੈਸਲਾ ਗਲਤ ਹੈ ਕਹਿੰਦੇ ਇਹ। ਅਸੀਂ ਨਹੀਂ ਇਹ ਫੈਸਲਾ ਕਰਦੇ, ਇਹ ਕੋਈ ਫੈਸਲਾ ਹੈਗਾ?
ਹਰਪ੍ਰੀਤ, ਹਰਪ੍ਰੀਤ,
ਕੀ ਕਹਿੰਦੇ ਹੋ ਬੇਬੇ, ਹੁਣ ਕੀ ਹੋ ਗਿਆ?
ਉਹ ਕਹਿਣਾ ਕੀ ਸੀਗਾ, ਆ ਤੇਰੀ ਮਾਂ ਨੂੰ ਇੱਥੇ ਸੱਦਣ ਵਾਲਾ ਫੈਸਲਾ ਗਲਤ ਹੈਗਾ।
ਹਾਂ, ਕੀ ਗੱਲ ਆ?
ਮੈਂ ਤੇਰਾ ਦੱਸਤਾ ਤੈਨੂੰ ਮੈਂ ਗੱਲ, ਇਹ ਨਹੀਂ ਇਹ ਨਹੀਂ ਹੋ ਸਕਦਾ ਨਾ, ਫੈਸਲਾ ਗਲਤ ਹੈਗਾ।
ਗਲਤ ਹੈ ਫੈਸਲਾ? ਜੇ ਗਲਤ ਹੈ ਫੈਸਲਾ ਫਿਰ ਬੇਬੇ ਨੂੰ ਪੁੱਛ, ਮੈਨੂੰ ਜਾਣ ਦੇ ਦੇ।
ਮੈਂ ਤਾਂ ਕਿਹਾ ਸੀਗਾ ਬੇਬੇ ਤੈਨੂੰ ਜਾਣ ਨਹੀਂ ਹੁੰਦੀ, ਹੁਣ ਮੈਂ ਕੀ ਕਰਾਂ?
ਫਿਰ ਬੇਬੇ ਕਹਿੰਦੀ ਮੈਂ ਜਾਣਾ ਹੈ, ਮੈਂ ਕਹਿੰਦੀ ਮੈਂ ਜਾਣਾ ਹੈ।
ਉਹ
ਐ ਕਰ, ਤੂੰ ਖਾਈ ਢਾਬੇ ਤੇ ਰੋਟੀਆਂ, ਜੇ ਤੈਨੂੰ ਸਾਡਾ ਫੈਸਲਾ ਨਹੀਂ ਮਨਜ਼ੂਰ ਹੈ।
ਚੱਲ ਆਪਾਂ ਦੋਨੇ ਹੀ ਚੱਲ ਗਏ।
ਬੇਬੇ ਅਸੀਂ ਦੋਵੇਂ ਹੀ ਚੱਲਣਾ ਪੇਕਿਆਂ ਨੂੰ।
ਹਾਂ,
ਉਹ ਇਹ ਵੀ ਫੈਸਲਾ ਤੁਹਾਡਾ ਗਲਤ ਹੈਗਾ।
ਨਾ ਨਾ ਨਾ, ਅਸੀਂ ਨੀ ਮੁੜਦੀਆਂ,
ਨਾ ਅਸੀਂ ਤਾਂ ਜਾਣਾਂਗਾ,
ਨਾ, ਇਹ ਤਾਂ ਜਮਾਂ ਫੈਸਲਾ
ਅਸੀਂ ਨੀ ਮੰਨਦੀਆਂ ਹੁਣ।
ਅਸੀਂ ਤਾਂ ਜਾਂਦੇ ਹਾਂ।
ਫੈਸਲਾ ਹੋਇਆ, ਮੇਰੀਆਂ ਰੋਟੀਆਂ ਕੌਣ ਪਕਾਊਗਾ?
ਸਾਨੂੰ ਨੀ ਪਤਾ ਤੇਰੀਆਂ ਰੋਟੀਆਂ ਦਾ।
ਲੈ ਸੱਸ ਨੂੰ ਆਹ ਦੋਨੇ ਚੱਲ ਪਈਆਂ।
ਚੱਕ ਬੈਗ
ਉਹ ਮੇਰੀਆਂ ਰੋਟੀਆਂ ਬਾਰੇ ਇਹਨਾਂ ਨੇ ਸੋਚਿਆ ਹੀ ਨਹੀਂਗਾ।
ਅਸੀਂ ਨੀ ਮੁੜਦੀਆਂ ਮਰਦੀਆਂ।
ਚੱਲ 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 ਗਏ, ਆ ਜਾ, ਚੱਲ ਚੱਲ ਗਏ, ਆ ਜਾ।
ਮੈਨੂੰ ਇਹਨੂੰ ਲੱਗ ਜੇ ਪਤਾ ਆ ਗਿਆ ਗਲਤ ਫੈਸਲਾ
ਹਾਂ,
ਉਹ ਮੁੜਿਆ ਹੋ ਤੁਸੀਂ,
ਕਰ ਲਿਆ।
ਅਸੀਂ ਤਾਂ ਜਾਣਾਂਗਾ, ਅਸੀਂ
ਅਸੀਂ ਨੀ ਮੁੜਦੀਆਂ।
ਇਹ ਕੋਈ ਹੁਣ ਫੈਸਲਾ ਕਰਿਆ ਤੁਸੀਂ?
ਤਾਂ ਜਾਂਦੇ ਹਾਂ। ਹਾਂ,
ਆਹੋ, ਮੈਂ ਨਾ ਮੇਰੀ ਮਾਂ ਤਾਂ ਆਉਂਦੀ ਨੀ, ਆਦੀਆਂ ਰੋਟੀਆਂ ਢਾਬੇ ਤੋਂ ਖਾ ਲਈ।
ਅੱਜ ਤੋਂ ਪਹਿਲਾਂ ਨਹੀਂ ਠੀਕ ਸੀਗਾ।
ਚੱਲ ਬੇਬੇ।
ਢਾਬੇ ਤੋਂ ਮੈਂ ਕਿੱਥੋਂ ਖਾ ਲੂੰ?
ਸਾਨੂੰ ਨਹੀਂ ਪਤਾ ਤਾਂ ਤੇ ਫੈਸਲਾ ਕਰਨ ਵੇਲੇ ਦੇਖਣਾ ਸੀ। ਆਇਆ ਬੇਬੇ।
ਹੋਰ ਹੀ ਪੰਗਾ ਕਰ ਲਿਆ। ਉਹ ਪਹਿਲਾਂ ਵਾਲਾ ਫੈਸਲੇ ਤਾਂ ਠੀਕ ਸੀਗਾ, ਦੋ ਚਾਰ ਹਜ਼ਾਰ ਦੇ ਚੱਲ ਕੀ ਹੁੰਦਾ ਸੀਗਾ, ਕੋਈ ਗਿਰੀਆਂ ਬਦਾਮ ਹੀ ਲਿਆਉਂਦੀ ਆ। ਹੁਣ ਮੈਂ ਰੋਟੀਆਂ ਕਿੱਥੋਂ ਪਕਾ ਲੂੰਗਾ?
ਕਹਿੰਦੀ ਪਿੱਛੇ।